ਸੰਗਰੂਰ ਦੇ ਵਿੱਚ ਨਹਿਰੀ ਪਟਵਾਰ ਯੂਨੀਅਨ ਅਤੇ ਮੁਲਾਜ਼ਮ, ਇਸ ਦੇ ਨਾਲ ਕਿਸਾਨ ਜਥੇਬੰਦੀਆਂ ਦੇ ਵੱਲੋਂ ਧੂਰੀ ਦੀ ਨਵੀਂ ਅਨਾਜ ਮੰਡੀ ਵਿਖੇ ਵਿਸ਼ਾਲ ਰੋਸ ਰੈਲੀ ਕੀਤੀ ਗਈ, ਜਿਸ ਦੇ ਵਿੱਚ ਕਿ ਯੂਨੀਅਨ ਦੇ ਸੂਬਾ ਪ੍ਰਧਾਨ ਜਸਕਰਨ ਸਿੰਘ ਬੁੱਟਰ ਸਮੇਤ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਤੇ ਪੰਜਾਬ ਸਰਕਾਰ ਦੀ ਜ਼ੋਰਦਾਰ ਨਿਖੇਧੀ ਕੀਤੀ ਗਈ ਤੇ ਨਹਿਰੀ ਪਾਣੀ ਦੀ ਵਧੀਕੀ ਅਤੇ ਮੁਹਿੰਮ ਕਤਲ ਨੂੰ ਲੈ ਕੇ ਜਿੱਥੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ। ਦਰਅਸਲ ਇੱਥੇ ਉਹਨਾਂ ਕਿਹਾ ਕਿ ਜਲ ਸਰੋਤ ਵਿਭਾਗ ਦਾ ਪ੍ਰਮੁੱਖ ਸਕੱਤਰ WRO ਨਾਮ ਦਾ WhatsApp group ਬਣਾ ਕੇ ਨਹਿਰੀ ਪਟਵਾਰੀਆਂ ਤੇ ਦਬਾਅ ਪਾ ਰਿਹਾ ਹੈ। ਖੇਤੀ ਵਿਗਿਆਨੀਆਂ ਦੇ ਵੱਲੋਂ ਦਿੱਤੇ ਗਏ ਅੰਕੜਿਆਂ ਦੇ ਅਨੁਸਾਰ ਪੂਰੇ ਪੰਜਾਬ ਨੂੰ ਖੇਤੀ ਦੇ ਲਈ ਸਿਰਫ 62.12 BCM ਪਾਣੀ ਦੀ ਲੋੜ ਹੈ ਤੇ ਅੱਜ ਉਹਨਾਂ ਬਿਨਾਂ ਟਿਊਬਾਂ ਤੋਂ 53.6 BCM ਪਾਣੀ ਦੀ ਵਰਤੋਂ ਕਰ ਰਹੇ ਨੇ। ਉਹਨਾਂ ਕਿਹਾ ਕਿ ਪੰਜਾਬ ਨੂੰ 13.6 BCM ਪਾਣੀ ਦੀ ਲੋੜ ਹੈ, ਪਰ ਜਲ ਸਰੋਤ ਦੇ ਮੁਖੀ ਆਪਣੇ ਅੰਕੜਿਆਂ ਦੀਆਂ ਖੇਡਾਂ ਦੇ ਰਾਹੀਂ 100% ਸਿੰਚਾਈ ਕਰਵਾ ਰਹੇ ਨੇ। ਤੇ ਉਹਨਾਂ ਇਹ ਵੀ ਕਿਹਾ ਕਿ ਸਕੱਤਰ ਸਾਹਿਬ ਚਾਰਜ ਸ਼ੀਟ ਦਾਇਰ ਕਰ ਰਹੇ ਨੇ ਤੇ ਨਹਿਰੀ ਪਟਵਾਰੀਆਂ ਤੇ ਉਹਨਾਂ ਨੂੰ ਮੁਅੱਤਲ ਕਰਕੇ ਉਹਨਾਂ ਦੇ ਡੇਟਾ ਦੀ ਖੇਡ ਨੂੰ ਪੂਰਾ ਕਰਨ ਦੇ ਲਈ, ਤਾਂ ਜੋ ਉਹ ਆਪਣੇ ਜਾਲੀ ਡੇਟਾ ਨੂੰ ਪੂਰਾ ਕਰ ਸਕਣ ਤੇ ਖੇਤੀਬਾੜੀ ਦੇ ਲਈ ਘਾਤਕ ਹੋਵੇਗਾ। ਉਹਨਾਂ ਕਿਹਾ ਕਿ ਪ੍ਰਮੁੱਖ ਸਕੱਤਰ ਸਾਹਿਬ ਤਾਨਾਸ਼ਾਹੀ ਰਵੱਈਆ ਅਪਣਾ ਰਹੇ ਨੇ ਤੇ ਨਹਿਰੀ ਪਟਵਾਰੀਆਂ ਨੂੰ ਵੱਖ-ਵੱਖ ਪੱਤਰਾਂ ਦੇ ਰਾਹੀਂ ਲਗਾਤਾਰ ਹੁਕਮ ਜਾਰੀ ਕਰ ਰਹੇ ਨੇ ਤੇ ਪਟਵਾਰੀਆਂ ਦੀਆਂ ਤਨਖਾਹਾਂ ਜਾਰੀ ਨਹੀਂ ਕੀਤੀਆਂ ਜਾ ਰਹੀਆਂ।
ਸਾਡਾ ਅਗਲਾ ਸੰਘਰਸ਼ ਜੀ ਵੀ ਮਤਲਬ ਜੇਕਰ ਅੱਜ ਵੀ ਫਿਰ ਕੋਈ ਗੱਲਬਾਤ ਸਾਡੀ ਨਾ ਸੁਣੀ ਗਈ ਸਰਕਾਰ ਵੱਲੋਂ, ਤਾਂ ਅੱਗੇ ਜਿਮਨੀ ਚੋਣਾਂ ਆ ਰਹੀਆਂ ਜਲੰਧਰ ਦੀਆਂ, ਤੇ ਮੈਂ ਮੁੱਖ ਮੰਤਰੀ ਪੰਜਾਬ ਨੂੰ ਦੱਸ ਦੇਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਆ, ਅਸੀਂ ਤੁਹਾਡੇ ਕੋਈ ਦੁਸ਼ਮਣ ਨਹੀਂ। ਅਸੀਂ ਤੁਹਾਨੂੰ 92 ਸੀਟਾਂ ਦੇ ਕੇ ਪੰਜਾਬ ਦੀ ਰਾਜਨੀਤੀ ਵਿੱਚ ਲੈ ਕੇ ਆਏ ਆ। ਤੁਸੀਂ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਤੁਹਾਡੇ OSD ਰਾਹੀਂ, ਤੁਹਾਡੇ PA ਰਾਹੀਂ ਬਹੁਤ ਵਾਰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਤੁਸੀਂ ਸਾਡੀ ਗੱਲ ਨਹੀਂ ਸੁਣ ਰਹੇ। ਅਸੀਂ ਆਪਣੇ ਪੰਜਾਬ ਦੇ ਪਾਣੀਆਂ ਦਾ ਬਿਲਕੁਲ ਨੁਕਸਾਨ ਨਹੀਂ ਹੋਣ ਦੇਵਾਂਗੇ ਔਰ ਕ੍ਰਿਸ਼ਨ ਕੁਮਾਰ ਨੂੰ ਪੰਜਾਬ ਦੇ ਵਿੱਚੋਂ ਭਜਾ ਕੇ ਹਟਾਂਗੇ, ਕਿਉਂਕਿ ਕ੍ਰਿਸ਼ਨ ਕੁਮਾਰ ਹਰਿਆਣੇ ਦਾ IAS ਅਫਸਰ ਆ। ਜੇਕਰ ਭਗਵੰਤ ਮਾਨ ਹਾਲੇ ਤੱਕ ਵੀ ਨਾ ਜਾਗਿਆ, ਕਿਉਂਕਿ ਭਗਵੰਤ ਮਾਨ ਨੂੰ ਆਪਣੇ ਆਪ ਹੀ ਆਉਣੀ ਚਾਹੀਦੀ ਆ ਕਿ ਪੰਜਾਬ ਦਾ ਮੁੱਦਾ SYL ਦਾ ਬੜੇ ਵੱਡੇ ਲੈਵਲ ਤੇ ਚੱਲ ਰਿਹਾ। ਉਹਨੂੰ ਆਪਣੇ ਆਪ ਚਾਹੀਦਾ, ਉਹਨੇ ਦੁੱਧ ਨੂੰ ਜਿਵੇਂ ਦੁੱਧ ਦੀ ਰਾਖੀ ਬਿੱਲੀ ਬਿਠਾ ਰੱਖੀ ਜਾਂ ਬਿੱਲਾ ਬਿਠਾ ਰੱਖਿਆ, ਕਿਉਂਕਿ ਸਾਡੇ ਪਾਣੀਆਂ ਦਾ ਮੁੱਦਾ ਹਰਿਆਣੇ ਦਾ IAS ਅਫਸਰ ਆ ਤੇ ਸਾਡੀ ਪੰਜਾਬ ਦੀ ਜ਼ਮੀਨ ਆ, ਪੰਜਾਬ ਦੀ ਧਰਤੀ ਆ, ਪੰਜਾਬ ਦੇ ਕਿਸਾਨ ਆ ਤੇ ਸਾਡੇ ਪਾਣੀਆਂ ਦੀ ਰਾਖੀ ਤੁਸੀਂ ਕ੍ਰਿਸ਼ਨ ਕੁਮਾਰ ਨੂੰ ਬਿਠਾ ਰੱਖਿਆ, ਜਿਹੜਾ ਹਰਿਆਣੇ ਦਾ IAS ਅਫਸਰ ਆ।